ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਾਣੇ ਵਧੀਆ ਹੋਵੋਗੇ, ਉਮੀਦ ਕਰਦੇ ਹਾਂ। ਤੇ ਅੱਜ ਚੱਲੇ ਅਸੀਂ ਗੁਰਦੁਆਰਾ ਸਾਹਿਬ।
ਆਹ ਮੈਂ ਲੰਬੀ ਜਿਹੀ ਵਿੱਚ ਰੱਖਦਾ, ਇਹਦੇ ਵਿੱਚ ਰੱਖ ਦੇ। ਹਾਂ, ਠੀਕ ਹੈ।
ਪਹਿਲਾਂ ਚਾਰਜਰ ਲਾਉਣ ਦੀ ਪੈ ਗਈ,
ਲਾਉਣਾ ਚਾਰਜ ਲਾਉਣਾ।
ਬੈਲਟ ਲਾਉਣੀ ਪੈਣੀ ਹਰਲੀਨ ਪਿੱਛੇ ਵਾਲੇ ਨੂੰ ਵੀ।
ਇੱਥੇ ਤਾਂ ਰਹਿਣ ਦੇ, ਹਾਈਵੇ ਤੇ ਹੁੰਦੀ ਹੈਗੀ ਮੇਨ।
ਹੈਂ, ਵਿਆਹ 'ਚ ਵੀ ਲਾਉਂਦੇ ਆ ਉਹ, ਮੇਲਿਆਂ 'ਚ ਤਾਂ ਹੁੰਦਾ ਉੱਥੇ ਇੰਡੀਆ 'ਚ ਆਪਣੇ ਆਰ ਸੀ ਐਫ ਮੇਲੇ ਲੱਗਦੇ ਆ
ਹਾਂ, ਮੈਂ ਆਂਟੀ ਦਿਖਾ ਕੇ ਲਿਆਵਾਂ ਕਿ?
ਤੁਹਾਡੇ ਵਾਸਤੇ ਠੰਡ ਇਹ ਆਮ ਗੱਲ ਆ ਹਨਾ।
ਨਾ ਆਪਣੇ।
ਹਾਂ, ਇਹ ਤਾਂ ਠੀਕ ਆ। ਦੇਖੋ ਕੱਚੇ ਪਾਈ ਫਿਰਦੇ ਹੈਗੇ।
ਕਿੱਡੇ ਕਿੱਡੇ ਮੋਟੇ ਲੋਕ ਵੀ ਨੇ ਇੱਥੇ। ਹੈਂ, ਮਸਾਂ ਤੁਰ ਹੁੰਦਾ ਦੱਸ, ਪਤਲੇ ਹੀ ਬਥੇਰੇ ਆ ਹਨਾ। ਕਿੰਨੀ ਡਰਾਈਵ, ਕਿੰਨਾ ਡਿਸਟੈਂਸ ਹੈ ਇੱਥੋਂ? ਪੰਜ ਮਿੰਟ।
ਪੰਜ ਮਿੰਟ, ਸੱਤ ਮਿੰਟ।
ਅੱਛਾ,
ਤੇ ਉਹਨਾਂ ਨੂੰ ਪਤਾ ਨੀ।
ਹੌਲੀ ਹੌਲੀ। ਇਹ ਤਾਂ ਉੱਥੇ ਹੀ ਆ ਗਏ ਜਿੱਥੇ ਆਪਾਂ ਉੱਥੇ ਟੋਬੇ ਜਿਹੇ ਕੋਲ ਆਏ ਸੀਗੇ ਹਨਾ।
ਇਹ ਫਿਰ ਮੇਨ ਰੋਡ ਆ ਨਾ, ਫਿਰ ਇੱਥੇ ਖੜ।
ਹਾਂ, ਇਹ ਡੱਬਾ
ਇਹ ਇਹੀ ਮੇਨ ਆ, ਇਹੀ ਮੇਨ ਆ, ਜਾਂ ਇਧਰੋਂ ਦੀ ਜਾਂ ਉਧਰੋਂ। ਲੋਕ ਸੈਰ ਕਰਦੇ ਫਿਰਦੇ ਹੈਗੇ ਅੱਜ। ਆ ਦੇਖ, ਆਂਟੀ ਸੈਰ ਕਰਦੇ।
ਸੰਡੇ ਕਰਕੇ
ਮੈਂ ਤਾਂ ਸੰਡੇ ਨੂੰ ਪਹਿਲੀ ਵਾਰ ਦੇਖ ਰਹੀ ਹਾਂ ਬਾਹਰ ਆਏ।
ਆਹ ਸੀਗਾ ਟੋਬਾ ਜਿਹੜਾ ਆਇਆ ਸੀਗਾ।
ਮੈਂ ਸੱਚੀ ਕਹਿਣੀ ਹੈਗੀ, ਮਤਲਬ ਮੈਂ ਦੋ ਚਾਰ ਸਾਲ ਪਹਿਲਾਂ ਦੇਖਿਆ ਹੋਣਾ ਹੈ। ਮੈਂ ਕੰਮ ਕਰਦੀ ਸੀ, ਪਰਮਿਟ ਹੀ ਦੇਣਾ ਹੁੰਦਾ ਉਹਨਾਂ ਨੇ।
ਅੱਛਾ ਅੱਛਾ, ਤੇਰੀ ਮੌਂਟਰੀਅਲ ਹੋਈ ਸੀਗੀ ਹਨਾ ਆਪਣੇ ਇਮੀਗ੍ਰੇਸ਼ਨ। ਜਦੋਂ ਹਰਲੀਨ ਆਈ ਸੀਗੀ, ਇਹ ਤਿੰਨ ਤਿੰਨ ਫਲਾਈਟਾਂ ਸੀਗੀਆਂ ਅਲੱਗ-ਅਲੱਗ। ਇੱਕ ਤਾਂ ਕੈਨੇਡਾ ਚ ਆ ਗਈ ਸੀ ਮੌਂਟਰੀਅਲ। ਉਹ ਕਿੰਨੇ ਘੰਟੇ, ਇੱਕ ਦੋ ਘੰਟੇ ਲੱਗ ਜਾਂਦੇ ਉੱਥੇ ਇੱਥੇ ਆਉਣ ਨੂੰ?
ਘੰਟਾ।
ਇੱਕ ਘੰਟੇ ਹੀ ਆ। ਤੇ ਤੈਨੂੰ ਇਹ ਮੌਸਮ ਵਧੀਆ ਲੱਗਦਾ ਹਰਲੀਨ? ਬੱਦਲਾਂ ਨਾਲ ਧੁੱਪ ਵਾਲਾ ਵਧੀਆ ਲੱਗਦਾ ਤੈਨੂੰ? ਗਰਮੀ ਨਹੀਂ ਆਉਂਦੀ ਤਾਂ?
ਮੈਨੂੰ ਬੱਦਲ ਦੇਖ ਕੇ ਮੈਨੂੰ ਰੋਣਾ ਆਉਂਦਾ ਹੈਗਾ
ਲੈ, ਨਵਾਂ ਹੀ ਕੰਮ ਹੈ ਇਹਦੇ, ਰੋਣਾ ਆਉਂਦਾ ਕਹਿੰਦੇ।
ਸੱਚੀ। ਮੈਨੂੰ ਐ ਹੁੰਦਾ ਵੀ ਮੇਰਾ ਦਿਮਾਗ ਡਿਪਰੈਸ ਬੰਦ ਹੋ ਜਾਂਦਾ ਵੀ ਪਤਾ ਨਹੀਂ ਮੈਨੂੰ ਦੇਖ ਕੇ ਵੀ ਹਨੇਰਾ ਹਨੇਰਾ ਵੀ ਬਸ, ਵੀ ਬੱਦਲ ਵੀ ਕੁਛ ਹੈ ਨਹੀਂ, ਕੋਈ ਰੋਸ਼ਨੀ ਨਹੀਂ ਹੈਗੀ ਦੁਨੀਆ ਦੇ ਵਿੱਚ, ਬਸ ਮੈਨੂੰ ਬੁਰਾ ਲੱਗਦਾ ਹੈ।
ਕਾਹ ਤੋਂ
ਐਂ ਆ ਆਂਟੀ ਗੁਰਦੁਆਰੇ ਤੋਂ ਹੀ ਆਉਂਦੀ।
ਹਾਂ,
ਨਹੀਂ, ਇਹ ਨਹੀਂ ਆਉਂਦੀ।
ਐਂ ਤੁਰੇ ਫਿਰਦੇ ਆਪਣੇ ਪੰਜਾਬੀ ਇੱਥੇ ਆਮ ਹੀ ਆ ਨਾ, ਪੰਜਾਬ ਹੀ ਆ ਸਮਝ ਲਾ।
ਆ ਦੇ ਆ ਦੇ ਸੂਟ ਪਾਈ ਫਿਰਦੀ ਆ, ਆਹ ਦੇਖੋ।
ਹੋਰ ਲੈ ਆ ਜਾਂਦੇ ਸੂਟ ਸਲਵਾਰ ਪਾਈ ਗੁਰਦੁਆਰਾ ਸਾਹਿਬ ਜਾਂਦੇ ਹੋਣੇ ਇਹ ਵੀ ਹਨਾ।
ਇੱਥੇ ਪੰਜਾਬੀ ਵਾਲੇ ਆ।
ਸਹੀ ਗੱਲ ਆ, ਪੰਜਾਬ ਹੀ ਆ ਸਮਝ ਲਾ ਮਿੰਨੀ ਇਹ। ਆਪਾਂ ਸੋਚਿਆ ਹੀ ਕਦੇ ਕੈਨੇਡਾ ਆਵਾਂਗੇ ਹੈਂ। ਇਹ ਦਾਣਾ ਪਾਣੀ ਸਭ ਲੈ ਆਉਂਦਾ, ਪਰਮਾਤਮਾ ਦੇ ਰੰਗ ਨੇ।
ਯਕੀਨ ਨਹੀਂ ਹੋ ਰਿਹਾ ਵੀ ਕੈਨੇਡਾ ਬੈਠੇ ਹਾਂ ਅਸੀਂ।
ਹੈਂ, ਮੈਂ ਕਿਹਾ ਪਰਮਾਤਮਾ, ਸਹੀ ਗੱਲ ਆ, ਪਰਮਾਤਮਾ ਦੇ ਰੰਗ ਨੇ।
ਯਕੀਨ ਨਹੀਂ ਹੋ ਰਿਹਾ ਜਹਾਜ਼ ਚੜ੍ਹ ਕੇ ਆ ਗਏ ਅਸੀਂ।
ਮੈਂ ਕਿਹਾ ਦਾਣਾ ਪਾਣੀ ਜਿੱਥੇ ਹੁੰਦਾ ਬੰਦਾ ਉੱਥੇ ਆ ਚੁਗਦਾ ਹੀ ਆ ਕੇ ਜਿੰਨਾ ਹੈਗਾ।
ਪਰਮਾਤਮਾ ਦੀ ਕਿਰਪਾ, ਜਹਾਂ ਦਾਣੇ ਵਹਾਂ ਖਾਣੇ।
ਹਾਂ, ਕੇਸਰੀ ਨਿਸ਼ਾਨ।
ਹਾਏ ਰੱਬਾ, ਬਾਹਰ ਵੀ
ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ ਤੇ ਹੁਣ ਚੱਲੇ ਮੱਥਾ ਟੇਕਣ। ਹਰਲੀਨ ਭੱਜ ਲਈ, ਹਰਲੀਨ ਨੂੰ ਸ਼ਰਮ ਆਉਂਦੀ ਆ ਹਲੇ। ਐਨੀ ਸੰਗਦੀ ਹਰਲੀਨ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈਗੀ, ਪੂਰੀ ਤੇਜ਼ ਹਵਾ ਚੱਲ ਰਹੀ ਹੈਗੀ ਇੱਥੇ ਗੁਰਦੁਆਰਾ ਸਾਹਿਬ ਕੋਲੇ। ਇੱਥੇ ਜੋੜੇ ਜਮ੍ਹਾਂ ਕਰਾਂਗੇ, ਜੋੜਾ ਘਰ ਆ ਗਿਆ।
ਵਿਚਾਰੋ ਮੇਰਾ ਸੁਣ ਆਪ ਬੰਦੇ ਦਾ।
ਹਾਂਜੀ, ਲੰਗਰ ਹਾਲ ਆ ਗਏ, ਲੰਗਰ ਪ੍ਰਸ਼ਾਦਾ ਛਕਾਂਗੇ। ਹਾਂਜੀ, ਲਾਈਨ 'ਚ ਲੱਗ ਗਏ, ਲੰਗਰ ਪ੍ਰਸ਼ਾਦਾ ਛਕਾਂਗੇ ਇੱਥੇ ਅੱਜ। ਨੈਪਕਿਨ ਦੇ ਮਾੜਾ। ਚਲੋ। ਹਾਂਜੀ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਛਕ ਕੇ ਆ ਗਏ ਸੀਗੇ ਅਸੀਂ। ਸਾਢੇ ਅੱਠ ਵਜੇ ਪਏ ਨੇਗੇ ਰਾਤ ਦੇ, ਸ਼ਾਮ ਦੇ ਕਹਿ ਲਓ ਚਾਹੇ ਇੱਥੇ ਕਨੇਡਾ 'ਚ। ਸੂਰਜ ਦੇਖ ਲਓ, ਹਲੇ ਸੂਰਜ ਖੜਾ ਹਲੇ। ਦਿਨ ਛਿਪਦਾ ਉਹ ਮੈਨੂੰ ਲੱਗਦਾ ਨੌ ਸਾਢੇ ਨੌ ਵਜੇ ਤੋਂ ਪਹਿਲਾਂ ਦਿਨ ਨਹੀਂ ਛਿਪਦਾ ਹੋਣਾ। ਹਨੇਰਾ ਤਾਂ ਸਾਢੇ ਨੌ ਦਸ ਵਜੇ ਹੁੰਦਾ ਹੋਣਾ ਇੱਥੇ। ਹਰਲੀਨ, ਹਨੇਰਾ ਕਿੰਨੇ ਵਜੇ ਹੋ ਜਾਂਦਾ ਹੈ?
ਸਾਢੇ ਨੌ, ਸਾਢੇ ਨੌ।
ਨੌ ਵਜੇ ਕਿ ਦਸ ਵਜੇ? ਸਾਢੇ ਨੌ ਵਜੇ ਹਨੇਰਾ ਹੋ ਜਾਂਦਾ। ਆਹ ਦੇਖੋ ਕਿਵੇਂ ਗੱਡੀਆਂ ਜਾਂਦੀਆਂ ਪੁਲਿਸ ਦੀਆਂ। ਇਹ ਕਾਹਦੇ ਚੀਕਾਂ ਮਾਰਦੇ ਜਾਂਦੇ ਇੰਨੀਆਂ ਗੱਡੀਆਂ ਪੁਲਿਸ ਦੀਆਂ?
ਐਮਰਜੈਂਸੀ।
ਓਕੇ।
ਉਹ ਦਿਨ ਖੜਾ ਹੋਏ ਹਨੇਰੇ ਹੋਏ।
ਹੋਰ ਸਾਢੇ ਸਾਢੇ ਨੌ ਹੋਣਾ,
ਮੈਂ ਤਾਂ
ਸਾਢੇ ਕੁ ਨੌ, ਦਸ।
ਸਾਢੇ ਨੌ ਦਸ ਵਜੇ ਛਿਪ ਰਾਤ ਹੋਣੀ ਆ।
ਮੈਂ ਤਾਂ ਐਂ ਆ ਵੀ ਬਸ ਜਿਵੇਂ ਚਾਰ ਕੁ ਵਜੇ ਹੁੰਦੇ, ਪੰਜ,
ਹਾਂ, ਚਾਰ ਪੰਜ ਵਜੇ ਲੱਗਦੇ ਆ। ਪਰ ਛਿਪ ਇੱਕਦਮ ਗਿਆ।
ਸਾਢੇ।
ਹੁਣ ਇੱਥੇ ਖੜਾ ਸੀ ਜੇ ਆਪਾਂ ਆ ਰਹੇ ਸੀਗੇ, ਪਹਿਲਾਂ ਦੋ ਮਿੰਟ ਲੱਗੇਗੇ ਛਿਪਣ ਨੂੰ ਸੂਰਜ ਨੂੰ। ਲਓ ਜੀ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਮੱਥਾ ਟੇਕ ਕੇ ਘਰੇ ਆ ਗਏ ਹੁਣ।